ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਭਰਾ ਛੋਟੇ YouTube channel ਤੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਕਬੱਡੀ ਦਾ ਵਲੌਗ ਬਣਾਉਣ ਜਾ ਰਹੇ ਹਾਂ ਜੀ। ਅੱਜ ਆਪਾਂ ਮੈਚ ਆ ਜੀ ਸੂਰਵਿੰਡ ਸ਼ੋ ਮੈਚ, ਤੇ ਉੱਥੇ ਚੱਲੇ ਆ ਅੱਜ। ਤੇ ਚਲੋ ਮੈਂ ਕਿਹਾ ਅੱਜ ਬਣਾਉਣੇ ਆ, ਗੱਲਾਂ ਬਾਤਾਂ ਮਾਰਦੇ, ਨਾਲੇ ਆਪਣੀ ਟੀਮ ਦਾ ਮੈਚ ਆ, ਟੀਮ ਦੇ ਸਾਰੇ ਮੁੰਡਿਆਂ ਨਾਲ ਗੱਲਾਂ ਬਾਤਾਂ ਗੱਪਸ਼ਪ ਮਾਰਦੇ ਆ ਤੇ ਤੁਹਾਨੂੰ ਨਾਲੇ ਮਿਲਾਉਣੇ ਆ ਪਲੇਅਰਾਂ ਨਾਲ। ਤੇ ਉਸ ਤੋਂ ਬਾਅਦ ਆਪਾਂ ਫਿਰ ਮੈਚ ਵੀ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਪੂਰੀ ਸਾਰਾ ਮੈਚ ਦੀਆਂ ਝਲਕੀਆਂ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਆਪਾਂ ਚੱਲਦੇ ਹਾਂ ਜੀ ਸੂਰਵਿੰਡ, ਤੇ ਆਜੋ ਤੁਹਾਨੂੰ ਅੱਜ ਸਾਰਾ ਵਲੌਗ ਦਿਖਾਉਣੇ ਕਬੱਡੀ ਵਾਲਾ। ਲਓ ਜੀ, ਵਿਆਹ ਮੁੰਡੇ ਦਾ ਜੱਸੇ ਦਾ, ਵਧਾਈਆਂ ਵੀ ਬਹੁਤ ਬਹੁਤ।
ਮੇਰਾ ਨਹੀਂ ਆ, ਜੱਸੇ
ਤੁਹਾਨੂੰ ਜ਼ਿਆਦੀਆਂ ਭਲਵਾਨ ਜੀ।
ਇਹ ਮੇਰਾ ਨਾ ਕਹਿ ਦਿਓ,
ਦਾ ਮੇਰਾ ਇਹ ਲੇਟ ਹੀ ਆ।
ਡੱਬੇ ਆ ਗਏ ਹੈ।
ਹਾਂ,
ਕਿੰਨੀ ਤਰੀਕ ਨੂੰ ਵਿਆਹ
ਇਹ ਆਪਣਾ ਭਾਈ ਸਤਾਰਾਂ ਫਰਵਰੀ ਨੂੰ ਮਤਲਬ ਪਾਰਟੀ ਆ।
ਚੇਤਾ ਹੀ
ਹਾਂਜੀ,
ਸਤਾਰਾਂ? ਮੈਂ ਕਿਹਾ ਆਪ ਨੂੰ ਜਿੱਦਾਂ ਦੱਸਿਆ ਨਾ, ਜਿੱਦਾਂ ਨੂੰ
ਇਹ ਕਿਹਨੂੰ ਇਹ ਕਿਹਨੂੰ ਫਰਵਰੀ,
ਕਿਤੇ ਭਾਈ ਮੈਂ ਮੈਚ ਦਾ ਕਰਕੇ ਅੜਨਾ ਹੀ ਆਵਾਂ
ਦੱਸਿਆ
ਹਾਂ,
ਅੱਗੇ ਵੀ ਮੈਂ।
ਸਤਾਰਾਂ ਸਤਾਰਾਂ ਫਰਵਰੀ।
ਇਹਨੂੰ ਫਰਵਰੀ ਜਨਵਰੀ ਦਾ ਘੱਟ ਹੀ ਪਤਾ ਲੱਗਦਾ ਵਾ।
ਹਾਂਜੀ ਹਾਂਜੀ, ਸਤਾਰਾਂ ਫਰਵਰੀ ਨੂੰ।
ਹਾਂ, ਇਹ ਡੇਢ ਕੁ ਮਹੀਨੇ ਦਾ ਫਰਕ ਪਾਉਂਦਾ, ਜ਼ਿਆਦਾ ਨਹੀਂ।
ਹਾਂ।
ਨਾਲੇ ਨਾਲੇ ਅਨੂ ਨੂੰ ਵੀ ਦੇ ਦਿਓ ਵਧਾਈਆਂ ਵੀ ਮੁੰਡੇ ਦਾ ਸਨਮਾਨ ਹੋਣਾ ਨਗਦ ਰਾਸ਼ੀ ਨਾਲ ਦੋ ਲੱਖ ਰੁਪਈਆ ਮਿਲਣਾ ਮੁੰਡੇ ਨੂੰ।
ਬਹੁਤ ਬਹੁਤ thank you ਉਸਤਾਦ ਜੀ, ਲਵ you. ਕਿੱਥੇ ਗਿਆ? ਜਿਉਂਦੇ ਵਾਦੇ ਰਹੋ।
ਅੱਧੇ ਅੱਧੇ ਕਰ ਲਾਂਗੇ ਪੰਜਾਂ ਬਾਅਦ।
ਉਹ ਚੱਲ ਆਪਾਂ ਅੰਦਰ ਖਾਤੇ ਕਰ ਹੀ ਲੈਣੇ ਆ।
ਸਨਮਾਨ ਤੇ ਕਿਹੜੇ ਟੂਰਨਾਮੈਂਟ ਦੇਣਾ ਇਹ ਦੱਸ ਦਿਓ।
ਜਿਹੜੇ ਤੇ ਦੇ ਦੋਗੇ
ਕਹਿ ਲੋੜ ਬੜੀ, ਭਾਵੇਂ ਕੱਲ ਪਰਸੋਂ ਦੇ ਦੋ,
ਮਿਹਨਤੀ ਆ,
ਤਰਲਾ ਹੀ ਆ। ਚਲੋ ਵੇਖਦੇ
ਦੇ ਦੋ ਛੇਤੀ।
ਉਹਨਾਂ ਨੂੰ ਫੜਾਤਾ
ਆ ਟੂਰਨਾਮੈਂਟ ਕੋਈ। ਤੇ
ਹਾਂ
ਰਾਜੂ ਭਲਵਾਨ ਜੀ?
ਉਹ ਜਿਵੇਂ ਤੁਹਾਨੂੰ ਦੱਸਿਆ ਆਪਣਾ ਟੂਰਨਾਮੈਂਟ ਜਿਹੜਾ ਉਹ ਕੈਂਸਲ ਆਪਾਂ ਨੂੰ ਕਰਨਾ ਪਿਆ, ਤੇ ਨਹੀਂ ਤੇ ਚੋਲੇ ਸਰਪ੍ਰਾਈਜ਼ ਦੇਣਾ, ਤੈਨੂੰ ਦੱਸਣਾ ਨਹੀਂ, ਉਧਰ ਹੀ ਦੱਸਣਾ ਤੈਨੂੰ ਉਹਦਾ।
ਨਹੀਂ ਫੜਾਇਆ। ਉਰੇ ਆ ਲੈ ਆ।
ਚਲੋ ਮਹਾਰਾਜ ਸੁੱਖ ਰੱਖੇ ਬਾਬਾ।
ਉਹ ਫਿਰ ਹੁਣ ਤੇਰਾ ਥੋੜਾ ਕੰਮ ਡਿਲੇ ਹੋ ਗਿਆ। ਚਲੋ ਹੁਣ ਕਈ ਟੂਰਨਾਮੈਂਟ ਦੇਖਦੇ ਆ ਤੇ ਫਿਰ ਉੱਥੇ ਕਰਾਂਗੇ ਸਨਮਾਨ। ਬਸ ਮੁੰਡੇ ਹੋਣਦੇ ਆ ਨਾਲੇ ਰੈਡੀ, ਤੇ ਫਿਰ ਅਸੀਂ ਹੁਣ ਚੱਲੇ ਗਰਾਊਂਡ 'ਚ।
ਦਿਖਾਉਣੇ ਤੁਹਾਨੂੰ ਅੱਗੇ ਮੈਚ ਫੇਰ ਹੁਣ।
ਬਣਾਉਣੀ ਹੈ ਵੀਡੀਓ ਸਾਰੀ ਅੱਜ, ਬਣਾਏਗਾ ਪੱਕਾ?
ਓਕੇ, ਮੈਂ ਮੈਂ ਵਲੌਗਰ ਅੱਜ ਪੱਕਾ।
ਪੱਕਾ ਨਾ? ਚੱਲ ਨਾਲੇ ਮੁੰਡਾ ਬਣਾਉ ਵੀਡੀਓ ਸਾਰੀ ਐਂਡ ਤੱਕ, ਸਾਰੇ ਐਂਡ ਤੱਕ ਵੇਖਿਓ ਜਰੂਰ।
ਓਕੇ, Bye bye.
ਦਾ ਨਾਮ ਅੱਜ ਵੀ ਭਰਾ ਮੇਰੇ ਗੂੰਜਦਾ ਹੈ ਵੀ ਭਰਾਵਾਂ ਦਾ ਭਰਾ ਹੋਏ ਜਿਹਨਾਂ ਘਰ ਖੜਾਇਆ ਹੋਇਆ ਚੌਰਾਸੀ ਦੇ ਸੁਣੇ ਹੋਏ ਆਪਣੇ ਦੇ ਘਰ ਭਰ ਕੇ ਰੱਖ ਲਓ, ਸੋਹਣਾ ਰੱਖੇ ਇਸੇ ਤਰ੍ਹਾਂ। ਬਈ ਹੁਣ ਭਾਈ ਰੱਖ ਲਾ ਕੋਲ ਵੀ ਲੱਗਦੇ ਕਿਸੇ ਮੋਟਰਸਾਈਕਲ ਨੂੰ ਲਗਾ ਨਹੀਂ, ਇਹ ਇਹਦਾ ਕੰਮ ਕਰੀ ਮਾੜਾ ਕੰਮ ਨਹੀਂ। ਅਰਸ਼ ਯੂਐਸਏ ਵੱਲੋਂ ਪਹਿਲਾ ਨੰਬਰ ਜੀ, ਜੋ ਰੇਡਰ ਲੈ ਗਿਆ ਰੇਡਰ ਨੂੰ ਦਵਾਂਗੇ। ਇੱਧਰ ਅੰਕਲ ਜੀ, ਇੱਧਰ ਬੇਨਤੀ ਸੁਣੋ ਮੇਰੀ, ਇੱਧਰ ਗੱਲ ਸੁਣੋ ਗਿੰਦਰ ਗਿੰਦਰ ਵੀਰ ਜੀ, ਕਿਰਪਾ ਕਰੋ ਤੇ ਮੇਰਾ ਲਓ ਸਰਹਾਲੇ ਵਾਲਾ ਵੀਰਾ ਤੇ ਬੱਲਾ ਸਰਪੰਚ ਆਏ, ਸਰਪੰਚ ਲਗਾਉਣਾ ਹੋਵੇ ਗੱਡੀ ਦੇ ਭਰਾਵੋ, ਪਹਿਲੀ ਕੌਡੀ ਤਾੜੀ ਮਾਰਦੇ ਲੋਕ ਨਾਲ ਆ ਸੋਲਾਂ ਵਾਲਾ ਗਲਾਲ ਬੱਟਾ ਮਲਮਾ ਖੇਡ ਕਬੱਡੀ ਦਾ ਖੇਡਿਆ ਵੱਡੀਆਂ ਟੀਮਾਂ ਲੋ ਆ ਵੱਡੇ ਪੱਧਰ ਤੇ ਚਰਚੇ ਕਰਾਉਣਾ ਸਭਰਾਵਾਂ ਵਾਲਾ। ਆ ਦੇਖੋ ਸਾਹਮਣੇ ਲੱਗਣਾ ਹੱਕ ਦੇ ਪਿੱਛੇ, ਹੱਕ ਦੇ ਪਿੱਛੇ ਅੱਜ ਤਾਂ ਮੁੰਡੇ ਖਾ ਖੇ ਕੇ ਮੁੜਨੇ ਆ। ਦੇ ਚਰਚੇ, ਸਾਲੀ ਦੇ ਚਰਚੇ, ਤੇਰੇ ਵਾਲੇ ਲਵਲੀ ਦੇ ਚਰਚੇ। ਅਰਸ਼ ਦਾ ਇੱਕ ਜੱਫਾ ਇਕੱਤੀ ਸੌ ਹੋਣਾ। ਉਧਰ ਪਹਿਲਾ ਜੱਫਾ ਜਿਹੜਾ ਮਰਜ਼ੀ ਲਾ ਲਵੇ। ਅਰਸ਼ ਸਾਡੇ ਅਮਰੀਕਾ ਵਾਲੇ ਭਰਾ ਵੱਲੋਂ ਤੇ ਗਿੰਦਰ ਬਿਜਲੀ ਵਾਲੇ ਭਰਾ ਦੇ ਵੱਲੋਂ ਇਕੱਤੀ ਸੌ ਦਿੱਤਾ ਜਾਣਾ ਹੈ। ਆਹ ਤੇਰੇ ਵਾਲਾ ਸੰਨੀ ਗੱਜਾਂ ਦਾ ਚੇਲਾ ਨਿਊਜ਼ੀਲੈਂਡ ਦੇ ਸੀਜ਼ਨ ਦਾ ਬੈਸਟ ਬਣਿਆ ਹੈ। ਆਹ ਦੇਖੋ ਬਾਹਾਂ ਖਿਲਾਰਦੀ ਹੈ। ਆਹ ਬੱਲੇ ਬੱਲੇ ਮਿੱਤਰੋ, ਆਹ ਮੁੰਡੇ ਦੇ ਵੀ ਚਰਚੇ ਆ। ਉਹ ਕੱਢ ਦਿੰਦੇ ਸੇਕ ਚੱਕਾ ਸਾਹਮਣੇ ਤਿਆਰ ਹੈ ਦਸ਼ਮੇਸ਼ ਕਰੇਨ ਵੱਲੋਂ। ਵੱਡੇ ਪਿਆਰ ਪੈਦੇ ਹੋਏ ਗੁਰਜੰਟ ਹੋਣਾ ਦਾ, ਡਾਕਟਰ ਕਰਨ ਹੋਣਾ ਦਾ ਸਤਿਕਾਰ ਤੇ ਧੰਨਵਾਦ ਮੇਰੇ ਭਰਾਵਾਂ ਦਾ। ਜੱਗਿਆ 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 ਆ ਜੱਗਿਆ, ਦੇਖ ਚੋਲੇ ਵਾਲਾ ਡੱਕੇ ਵੇ, ਤਾੜੀ ਮਾਰੋ ਦਰਸ਼ਕ ਵੀਰੋ। ਇਕੱਤੀ ਸੌ ਦਾ ਜੱਫਾ ਲਾਤਾ ਹੈ ਦਸ਼ਮੇਸ਼ ਕਰੇਨ ਵੱਲੋਂ ਤੇ ਜਿਹਨੂੰ ਮਰਜ਼ੀ ਟੱਚ ਲਾ ਕੇ ਭੱਜ ਸਰਪੰਚਾ, ਉਹ ਤੇਰੀ ਚੜ੍ਹਦੀ ਕਲਾ ਹੈ। ਇੱਕ ਪਾਸੇ ਮੈਂ ਵੇਖਣਾ ਹੈ ਮੇਰੇ ਪਿੰਡ ਦਾ ਲਵਲੀ ਮਿੱਤਰੋ, ਦੂਜੇ ਪਾਸੇ ਘੱਜਣ ਦਾ ਚੇਲਾ। ਬਣਾਉਣੀ ਪੈਂਦੀ ਏ ਤੇ ਕੇ ਬਣਾਉਣੀ ਪੈਂਦੀ ਏ। ਇਧਰਲੇ ਪਾਸੇ ਨੰਬਰ ਵੀ ਹੱਦ ਬਦਲਣੇ ਪੈਂਦੇ ਐ। ਉਧਰਲੇ ਪਾਸੇ ਮੈਂ ਪਹਿਲਾਂ ਵੀ ਦੱਸਿਆ ਕਿ ਪੰਜਾਂ ਪੰਜਾਂ ਲੀਨਾਂ 'ਚ ਠੰਡ ਹੈ। ਆਹ ਬਾਬੇ ਦੀ ਕਿਰਪਾ ਨਾਲ ਭਲਵਾਨਾਂ ਤੇ ਰਵੇ। ਆਹ ਨੰਗੇ ਪਿੰਡਾਂ ਦੀ ਕਮਾਈ ਸੱਚੇ ਪਾਤਸ਼ਾਹ ਬਰਕਤਾਂ ਦੇਵੇ ਨਾ ਭਰਾਵਾਂ ਨੂੰ। ਇਧਰਲੇ ਪਾਸੇ ਸਿੰਘ ਸਰਦਾਰ ਪੱਟੀ ਵਾਲਾ, ਇੱਕ ਪਾਸੇ ਚੋਲੇ ਵਾਲਾ। ਲਓ ਸਾਹਮਣੇ ਮੇਰੇ ਮਿੱਤਰੋ, ਬੱਲੇ ਬੱਲੇ ਬੱਲੇ, ਇੱਥੇ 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 ਰੱਖ ਸੋਹਣਿਆ, ਇੱਥੇ ਰੱਖ ਚਬਰਾ। ਮੇਲਾ ਨੱਚ ਉੱਠਣਾ, ਮੇਲਾ ਬਣ ਜਾਣਾ। ਤਾੜੀ ਮਾਰੋ ਜ਼ੋਰਦਾਰ। ਐ ਸੋਹਣਿਆ ਜਿਉਂਦਾ ਰਹੇ, ਵੇਖ ਨੱਚਿਆ ਮੇਲਾ। ਓ ਦੁਨੀਆ ਨੱਚਦੀ, ਦੁਨੀਆ ਨੱਚਦੀ, ਦੁਨੀਆ ਨੱਚਦੀ ਤੇ ਅਠਾਈ ਤਰੀਕ ਆ ਮੇਰੇ ਵੀਰੋ। ਪਾਸੇ ਵੇਖੋ ਹੁਣ ਆ ਮੁੰਡਾ ਕਹਿੰਦੇ ਬਾਸਾ ਭਰਦਾ ਨਹੀਂ ਕੱਲਾ, ਪਿੰਡ ਚੌਲ ਨੰਗਲ ਦਾ ਸਰਪੰਚ ਕਹਿੰਦੇ ਬੱਲਾ। ਆ ਸਰਪੰਚ ਬੱਲਾ, ਆ ਮੁੰਡਾ ਸਰਪੰਚ ਹੈ, ਇੱਕ ਦੇ ਜ਼ੋਰ ਨਾਲ ਸਰਪੰਚੀ ਰਹੀ ਹੈ। ਆਹ ਇੱਕ ਦੇ ਜ਼ੋਰ ਨਾਲ ਜਿੰਨੀ ਪਿੰਡ ਦੀ ਵੋਟ ਹੋਣੀ ਚੋਲੇ ਵਾਲਾ ਪਾਤਰ ਨਾਲ ਲੱਗੇ, ਨਾਲ ਪ੍ਰੀਤਮ ਸਿੰਘ ਦਾ ਪੁੱਤ ਸ਼ਿਕਾਰਾਂ ਵਾਲਾ ਕੀਤਾ, ਨਾਲ ਭਗਵਾਨ ਸਿੰਘ ਦਾ ਪੁੱਤ ਹੈ। ਆ ਤੇਰੇ ਬਾਬੇ ਨਾਨਕ ਦਾ ਸੰਨੀ ਮਿੱਤਰੋ। ਤੱਤੇ ਲਫਾਫੇ ਬੰਦ ਹੁੰਦੇ, ਜੋ ਨੰਬਰ ਇੱਥੇ ਵੇਖਤਾ ਘਰੇ ਜਾ ਕੇ ਦੇਖਿਓ ਉਹੀ ਹੋਣੇ। ਉਧਰਲੇ ਪਾਸੇ ਕਬੱਡੀ ਹੈ, ਸਿੰਘ ਸਰਦਾਰ ਹੈ ਤੇ ਉਧਰਲੇ ਪਾਸੇ ਤਿੰਨ ਸਰਦਾਰ ਲੱਗੇ ਹੈ। ਕਿੱਡਾ ਸੋਹਣਾ ਦ੍ਰਿਸ਼ ਬਣਿਆ ਮਿੱਤਰੋ। ਸਰਦਾਰੀ ਸਾਹਮਣੇ ਪੈਣੀ ਹੈ ਕਿਉਂਕਿ ਦਸਵੀਂ ਪਾਤਸ਼ਾਹੀ ਨੇ ਪਰਿਵਾਰ ਵਾਰ ਦਿੱਤਾ। ਭਰਾਵੋ, ਕਿਤੇ ਸੋਚ ਕੇ ਵੇਖੋ। ਆਏ ਇਧਰਲੇ ਪਾਸੇ ਬੱਲੇ ਬੰਦੇ ਚਾਹੁੰਦਾ ਵੀਰ ਕਬੱਡੀ ਪਾ ਰਿਹਾ, ਖੜਕੂ ਬਹਾਦਰ ਪਰਿਵਾਰ ਵੀਰ ਕਬੱਡੀ ਦਾ ਹੋਇਆ ਪਿਆ ਕਿਉਂਕਿ ਮਹਾਂਪੁਰਸ਼ ਬਾਬਾ ਸੂਰਾ ਜੀ ਨੇ ਵੱਡੀ ਕਿਰਪਾ ਕੀਤੀ ਹੈ, ਮੱਲ ਸਿਰੇ ਦੇ ਆਏ। ਇਧਰਲੇ ਪਾਸੇ ਅਮਰਤ ਹੈ, ਦੇਖਾਂਗੇ ਚੋਲੇ ਵਾਲਿਆ ਉਹ ਟੱਕ ਪਹਿਲਵਾਨਾ ਉਹ ਕਰਵਾ ਸਿਰਾ। ਇਧਰਲੇ ਪਾਸੇ ਡੇਰੇ ਬਾਬੇ ਨਾਨਕ ਵਾਲਾ ਭਗਵਾਨ ਸੋਹਣਾ ਪੁੱਤ, ਉਹ ਕੱਚੜ ਦਾ ਚੇਲਾ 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 ਬਣਾ ਦੀ ਮੇਲਾ ਮੇਰੇ ਮਿੱਤਰੋ। ਉਹ ਕਰਦਾ ਬਾਈ ਪਾਸ ਮਾਰੋ ਸੋਰੇ ਉਧਰ ਮਹਾਨ ਕਵੀਸ਼ਰ ਨੇ ਚਾਨਣ ਸਿੰਘ ਜੀ ਬੀਏ ਸਾਹਿਬ ਸੋਰਵੰਦ ਦੇ ਚੇਚੇ ਤੌਰ ਤੇ ਆਏ ਨੇ। ਕਾਲਾ ਦੇ ਤੌਰ ਤੇ ਪੁੱਜੇ। ਦੇਖੀ ਸਰਾਰੀ ਮੰਗਲਾ, ਉਹ ਤੇਰੀ ਟੱਕਰ ਡਾਢਿਆਂ ਨਾਲ ਪੈ ਗਈ ਹੈ, ਉਹ ਤੇਰੀ ਟੱਕਰ ਡਾਢਿਆਂ ਦੇ ਨਾਲ ਪੈ ਗਈ ਹੈ। ਲਓ ਲਓ ਸਾਹਮਣੇ ਮੇਲੇ ਮੇਰੇ ਮਿੱਤਰੋ, ਚੋਲੇ ਵਾਲਾ ਅਰਸ਼, ਦੂਜੇ ਪਾਸੇ ਗੋਲ। ਬੱਲੇ ਬੱਲੇ ਬੱਲੇ, ਆ ਸਵਾਲ ਹੈ, ਆ ਮਹਿਲਾ ਬਣਿਆ, ਹੁਣ ਗੱਲ ਬਣੀ ਹੈ। ਹੁਣ ਉਹ ਕੌਣ ਚੱਲਿਆ ਕਾਲੇ ਦੇ ਰੰਗ ਦਾ? ਕਹਿੰਦੇ ਮੱਖੀ ਵਾਲਾ ਦੁੱਲਾ, ਆਹ ਦੁੱਲਾ ਕਹਿੰਦੇ ਰਾਹ ਦੇ ਵਿੱਚ ਖੜੀ ਹੋਈ ਆਪਣਾ ਜਾਣ ਕੇ ਉਹ ਦੁੱਲੇ ਵਾਲੇ ਟੋਕਰਾ। ਉੱਨੀ ਸਾਲ ਉਮਰ ਹੈ, ਬਾਗੜੀਆਂ ਦਾ ਕਾਲਾ ਵੀਰ ਸਦਾ ਹੈ। ਕਾਲੇ ਵੀਰ ਇਦਾਂ ਦੇ ਮੁੰਡਿਆਂ ਦਾ ਧਿਆਨ ਰੱਖਿਓ, ਕਿਤੇ ਨਾ ਕਿਤੇ ਚੱਕ ਚਕਾ ਕੇ ਭਰਾਵਾਂ ਦਸ ਮੁੰਡੇ ਦੇ। ਵਾਕਿਆ ਕਹਿੰਦੇ ਪਹਿਲੇ ਨੰਬਰ ਤੇ ਨਾ ਗਿੰਦਾ ਗੁਮਾਨਪੁਰੀਆ, ਕਹਿੰਦੇ ਕਬੱਡੀ ਦਾ ਵੱਡਾ ਪ੍ਰਮੋਟਰ ਤੇ ਬੜਿਆਂ ਨੂੰ ਜਹਾਜ਼ ਤੇ ਚੜਾਤਾ ਗਿੰਦੇ ਗੁਮਾਨਪੁਰੀਆ ਨੇ। ਉਧਰ ਗਿਆਰਾਂ ਫਰਵਰੀ ਹੋਵੇਗੀ ਤੇ ਗੁਰਤਾਰ ਸਿੰਘ ਜੀ ਸੂਬੇਦਾਰ, ਗੁਰਵਿੰਦਰ ਸਿੰਘ ਜੀ ਮੈਂਬਰ, ਉਹ ਪੂਰੇ ਨੂੰ ਧਰਤੀ ਵੱਡੇ ਸੱਦੇ ਦੇ ਰਿਹਾ। ਇੱਕ ਪਾਸੇ ਫਰੰਦੀਪੁਰ ਤੇ ਇਧਰਲੇ ਪਾਸੇ ਕਹੋ ਜੇ ਗਿੰਦਰ ਬੀਬੀ ਵਾਲਾ ਕਹਿੰਦਾ ਅਰਸ਼ ਦਾ ਇੱਕੋ ਹੀ ਜੱਫਾ ਗਿਆਰਾਂ ਹਜ਼ਾਰ ਦਾ, ਅਰਸ਼ ਦਾ ਇੱਕੋ ਹੀ ਜੱਫਾ ਗਿਆਰਾਂ ਹਜ਼ਾਰ ਦਾ। ਟੱਕਰ ਗਿਆਰਾਂ ਹਜ਼ਾਰ ਭਾਜੀ। ਅਮਰੀਕਾ ਵਾਲਾ ਅਰਸ਼ ਹੈ, ਅਮਰੀਕਾ ਵਾਲਾ ਅਰਸ਼ ਹੈ, ਅਮਰੀਕਾ ਵਾਲਾ ਅਰਸ਼ ਹੈ। ਗਿਆਰਾਂ ਹਜ਼ਾਰ ਇਕੱਤੀ ਸੌ ਰੁਪਏ ਦਿੱਤਾ ਜਾਣਾ। ਇਕੱਤੀ ਸੌ ਰੁਪਏ ਕਿਹਨੂੰ ਦਿੱਤਾ ਨਾ? ਪ੍ਰੀਤ ਲੱਧੂ ਨੂੰ। ਇੱਕੋ ਹੀ ਜੱਫਾ ਇਕੱਤੀ ਸੌ ਦਾ। ਜੇਕਰ ਪ੍ਰੀਤ ਲਾ ਦੇਵੇਗਾ ਤੇ ਦੇ ਦਾਂਗੇ ਜੱਫੇ।
ਮੈਂ ਇਹਨੂੰ ਕਿਹਾ।
ਆ ਨਵ ਚੋਟੀ ਦਾ ਖੇਡ ਹੈ, ਆ ਬੱਲੇ ਬੱਲੇ ਪਹਿਲਵਾਨਾ, ਹੁਣ ਤਾੜੀ ਮਾਰੋ ਦਰਸ਼ਕਾਂ ਅੱਠੇ ਸਵਾਲ ਵਿੱਚ ਆ ਬੱਲੇ ਬੱਲੇ ਬੱਲੇ।